ਸਾਰੀਆਂ ਪਾਰਟੀਆਂ ਨੂੰ ਲੱਗਦਾ ਅਕਾਲੀ ਦਲ ਤੋਂ ਹੀ ਖਤਰਾ ਸੀਗਾ, ਜਿਹੜਾ ਬਾਰ-ਬਾਰ ਅਕਾਲੀ ਦਲ, ਅਕਾਲੀ ਦਲ, ਜੇ ਪਰਚੇ ਕਰਾਉਣੇ ਅਕਾਲੀ ਦਲ ਦੇ ਵਰਕਰਾਂ ਤੇ। ਅਕਾਲੀ ਦਲ ਪੂਰੀ ਟੱਕਰ ਦਾ ਸੀਗਾ, ਤਦ ਕਰਕੇ ਉਹਨਾਂ ਦੀਆਂ ਹੱਥਾਂ ਪੈਰਾਂ ਦੀਆਂ ਬਣ ਗਈਆਂ ਤੇ ਉਹਨਾਂ ਨੇ ਬਸ ਆਪਣੇ ਪ੍ਰਚਾਰ 'ਚ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। 11 ਤਰੀਕ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਹਲਕੇ ਦੀ ਸੰਗਤ 1 ਨੰਬਰ ਤੱਕੜੀ ਦਾ ਬਟਨ ਦਬਾਊ। ਦੇਖੋ ਜੀ, ਤੁਸੀਂ ਆਪੇ ਦੱਸ ਦਿਓ ਕਿ ਮੇਰੇ ਤੇ ਇਹਨਾਂ ਨੇ ਇੱਕ ਪਰਚਾ ਪਹਿਲਾਂ ਦਿੱਤਾ ਤੇ ਇੱਕ ਹੁਣ ਮਜੀਠੇ ਥਾਣੇ 'ਚ ਦੂਜੇ ਹਲਕੇ 'ਚ ਪਰਚਾ ਦੇ ਦਿੱਤਾ ਆ ਤੇ ਸਾਡੇ ਵਰਕਰਾਂ ਦੇ ਪਰਚੇ ਦਿੱਤੇ ਤੇ ਨਜਾਇਜ਼ ਉਹਨਾਂ ਨੂੰ ਚੁੱਕ ਕੇ ਲੈ ਕੇ ਗਏ ਆ। ਤੇ ਤੁਸੀਂ ਦੱਸੋ ਫਿਰ ਗੈਂਗਸਟਰ ਕੌਣ ਆ?
ਧੱਕੇਸ਼ਾਹੀ ਨਹੀਂ ਚਲੇਗੀ।
ਜਿਹੜੇ ਹੱਥ ਜੋੜ ਕੇ ਵੋਟ ਮੰਗਦੇ ਉਹ ਗੈਂਗਸਟਰ ਆ ਕਿ ਜਾਂ ਜਿਹੜੇ ਪਰਚੇ ਕਰਾਉਂਦੇ, ਧੱਕੇਸ਼ਾਹੀ ਕਰਦੇ ਆ, ਉਹ ਗੈਂਗਸਟਰ ਆ? ਆਇਡੈਂਟੀਟੀ ਤੇ ਦਿਖਾਓ ਤੁਸੀਂ। ਉਹ ਵੀ ਜਿਹੜਾ ਆ ਉਹਨਾਂ ਨੇ ਲੁਕਾ ਕੇ ਰੱਖਿਆ ਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੈ। ਜੇ ਇੱਕ ਨੰਬਰ ਤੇ ਆ ਚੁੱਕੇ ਆ ਤੇ ਫਿਰ ਉਹ ਨੀਤੀ ਕਿਉਂ ਅਪਣਾ ਰਹੇ ਆ ਸਾਮ ਦਾਮ ਦੰਡ ਭੇਦ ਵਾਲੀ? ਪਰਚੇ ਕਿਉਂ ਕਰਾ ਰਹੇ ਆ, ਨਜਾਇਜ਼ ਬੰਦੇ ਕਿਉਂ ਚੁਕਾ ਰਹੇ ਆ? ਹੱਥਾਂ ਪੈਰਾਂ ਦੀ ਬਣੀਆਂ ਹੋਈਆਂ ਨਾ, ਤਦ ਹੀ ਕਰ ਰਹੇ ਆ। ਤੁਸੀਂ ਦੇਖ ਲਓ, ਕਈ ਜਿਹੜੀਆਂ ਪਾਰਟੀਆਂ ਵਾ, ਮਤਲਬ ਕਿ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਹੋਈਆਂ ਉਹਨਾਂ ਨੇ। ਇਸ ਵਾਰ ਜਿਹੜਾ ਆ ਧਿਆਨ ਦਿੱਤਾ ਜਾਵੇ, ਸਾਡੇ ਨਾਲ ਧੱਕੇਸ਼ਾਹੀ ਬਹੁਤ ਹੋ ਰਹੀ ਆ, ਕਿਉਂਕਿ ਸਾਰੀਆਂ ਪਾਰਟੀਆਂ ਰਲ ਕੇ ਜਿਹੜਾ ਆ Shiromani Akali Dal ਤੇ ਹੀ ਟਾਰਗੇਟ ਕਰ ਰਹੀਆਂ ਵਾ, ਉਹਨੂੰ ਹੀ ਟਾਰਗੇਟ ਕਰ ਰਹੀਆਂ ਵਾ। ਇਹ 2 ਦਿਨ ਜਿਹੜੇ ਹੈਗੇ ਆ, ਕੱਲ੍ਹ ਦਾ ਦਿਨ ਰਹਿ ਗਿਆ ਵਾ, ਪਰਸੋਂ ਜਿਹੜੀ ਆ ਚੋਣ ਪ੍ਰਚਾਰ ਆ, ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹੋ ਰਿਕੁਐਸਟ ਕਰੂੰਗੀ ਕਿ ਜਿੱਦਣ ਇਲੈਕਸ਼ਨ ਆ ਤੇ ਉਦਣ ਜਿਹੜਾ ਆ ਖਾਸ ਧਿਆਨ ਦਿੱਤਾ ਜਾਵੇ। ਜਿੱਦਾਂ ਤੁਸੀਂ ਪਹਿਲਾਂ ਸਾਡੀਆਂ ਅਪੀਲਾਂ ਨੂੰ ਸੁਣਿਆ ਵਾ, ਇਸ ਵਾਰ ਵੀ ਜਿਹੜਾ ਆ ਹੁਣ ਜਿਹੜਾ ਆ 11 ਤਰੀਕ ਨੂੰ ਜਿਹੜਾ ਖਾਸ ਧਿਆਨ ਰੱਖਿਆ ਜਾਵੇ, ਕੋਈ ਧੱਕੇਸ਼ਾਹੀ ਨਾ ਹੋਵੇ।
ਤਰਨਤਾਰਨ ਜਿਮਨੀ ਚੋਣਾਂ 'ਚ ਅਗਰ ਕੋਈ ਨਾਮ ਵੱਜਦਾ ਰਿਹਾ ਤਾਂ ਉਹ ਸੀ ਅਕਾਲੀ ਦਲ। ਸਿਆਸੀ ਸਟੇਜਾਂ ਦੇ ਉੱਤੇ ਅਕਾਲੀ ਦਲ ਦਾ ਨਾਮ ਹਮੇਸ਼ਾ ਸੁਰਖੀਆਂ ਤੇ ਰਿਹਾ। ਇੱਕ ਚਿਹਰਾ ਨਵਾਂ ਸਾਹਮਣੇ ਆਇਆ, ਕੰਚਨਪ੍ਰੀਤ ਕੌਰ। ਇਸ ਵੇਲੇ ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈ, ਸਾਡੇ ਨਾਲ ਕੰਚਨਪ੍ਰੀਤ ਕੌਰ ਜੀ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਪ੍ਰਚਾਰ, ਜਿਸ ਤਰੀਕੇ ਨਾਲ ਤੁਸੀਂ ਸਿੰਗਲ ਹੈਂਡਡਲੀ ਪ੍ਰਚਾਰ ਕਰ ਰਹੇ ਹੋ ਔਰ ਇਹਨੂੰ ਕਿਵੇਂ ਵੇਖ ਰਹੇ ਹੋ?
ਵੇਖੋ ਜੀ, ਪ੍ਰਚਾਰ ਅੱਜ ਬੰਦ ਹੋ ਚੁੱਕਿਆ ਆ ਤੇ ਮੈਂ ਆਪਣੇ ਹਲਕੇ ਦੀ ਸੰਗਤ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ 3 ਮਹੀਨਿਆਂ ਤੋਂ ਸਾਡੇ ਨਾਲ ਖੜੇ ਆ ਤੇ ਸਾਡਾ ਸਾਥ ਦੇ ਰਹੇ ਆ, ਇੰਨਾ ਸਹਿਯੋਗ ਦੇ ਰਹੇ ਆ ਤੇ ਸੱਚੀ ਬਹੁਤ ਹੀ ਵਧੀਆ ਗੱਲ ਹੈ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ ਸਿਆਸੀ ਸਟੇਜਾਂ ਤੇ ਸਿਰਫ ਇੱਕ ਗੂੰਜ ਰਹੀ ਤੇ ਸਿਰਫ ਅਕਾਲੀ ਦਲ ਦੀ?
ਬਿਲਕੁਲ ਜੀ, ਮੈਨੂੰ ਲੱਗਦਾ ਹੈ ਕਿ ਸਾਰੀਆਂ ਪਾਰਟੀਆਂ ਨੂੰ ਲੱਗਦਾ ਅਕਾਲੀ ਦਲ ਤੋਂ ਹੀ ਖਤਰਾ ਸੀਗਾ, ਜਿਹੜਾ ਬਾਰ-ਬਾਰ ਅਕਾਲੀ ਦਲ, ਅਕਾਲੀ ਦਲ, ਜੇ ਪਰਚੇ ਕਰਾਉਣੇ ਅਕਾਲੀ ਦਲ ਦੇ ਵਰਕਰਾਂ ਤੇ, ਜੇ ਕੋਈ ਹੈ ਨਾ ਫੋਨ ਲਵਾਉਣੇ ਅਕਾਲੀ ਦਲ ਦੇ ਵਰਕਰਾਂ ਤੇ, ਜੇ ਰੋਕ ਪਾਉਣੀ ਪ੍ਰਚਾਰ ਵਿੱਚ ਅਕਾਲੀ ਦਲ ਦੇ ਵਰਕਰਾਂ ਤੇ, ਮਤਲਬ ਕਿ ਸਾਰੀਆਂ ਪਾਰਟੀਆਂ ਨੂੰ ਮੈਨੂੰ ਲੱਗਦਾ ਵੀ ਅਕਾਲੀ ਦਲ ਹੀ ਦਿਖਿਆ ਇਸ ਵਾਰ।
ਅਕਾਲੀ ਦਲ ਇੰਨਾ ਬੁਰਾ ਸੀ ਕਿ ਜਿਸ ਕਰਕੇ ਇੰਨਾ ਇਸ ਤਰੀਕੇ ਨਾਲ ਜਿਹੜਾ ਪ੍ਰਚਾਰ ਕੀਤਾ ਗਿਆ?
ਅਕਾਲੀ ਦਲ ਪੂਰੀ ਟੱਕਰ ਦਾ ਸੀਗਾ, ਤਦ ਕਰਕੇ ਤਦ ਕਰਕੇ ਉਹਨਾਂ ਦੀਆਂ ਹੱਥਾਂ ਪੈਰਾਂ ਦੀਆਂ ਬਣ ਗਈਆਂ ਤੇ ਉਹਨਾਂ ਨੇ ਬਸ ਆਪਣੇ ਪ੍ਰਚਾਰ 'ਚ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਆ ਉਹ ਕਾਮਯਾਬ ਮੈਨੂੰ ਲੱਗਦਾ ਹੈ ਵੀ ਨਹੀਂ ਹੋ ਪਾਉਣਗੇ, ਕਿਉਂਕਿ 11 ਤਰੀਕ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਹਲਕੇ ਦੀ ਸੰਗਤ ਇੱਕ ਨੰਬਰ ਤੱਕੜੀ ਦਾ ਬਟਨ ਦਬਾਊਗੀ।
ਅੱਛਾ, ਤੇ ਇੱਥੋਂ ਤੱਕ ਕੀ ਤੁਸੀਂ ਫੋਰਨ ਤੋਂ ਆਏ ਹੋ, ਇੱਥੋਂ ਤੱਕ ਕਿਹਾ ਗਿਆ ਜੀ ਇਹ ਗੈਂਗਸਟਰ ਨੇ, ਹਰ ਤਰ੍ਹਾਂ ਦੀ ਜਿਹੜੀ ਜ਼ੋਰ ਅਜਮਾਇਸ਼ ਜਿਹੜੀ ਹੈ ਤੁਹਾਡੇ ਤੇ ਕੀਤੀ ਗਈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਗੈਂਗਸਟਰ ਦਾ ਇੱਕ ਨਾਮ ਦੇ ਦਿੱਤਾ ਗਿਆ?
ਵੇਖੋ ਜੀ, ਤੁਸੀਂ ਆਪੇ ਦੱਸ ਦਿਓ ਕਿ ਮੇਰੇ ਤੇ ਇਹਨਾਂ ਨੇ ਇੱਕ ਪਰਚਾ ਪਹਿਲਾਂ ਦਿੱਤਾ ਤੇ ਇੱਕ ਹੁਣ ਮਜੀਠੇ ਥਾਣੇ 'ਚ ਦੂਜੇ ਹਲਕੇ 'ਚ ਪਰਚਾ ਦੇ ਦਿੱਤਾ ਆ, ਤੇ ਸਾਡੇ ਵਰਕਰਾਂ ਦੇ ਪਰਚੇ ਦਿੱਤੇ ਤੇ ਨਜਾਇਜ਼ ਉਹਨਾਂ ਨੂੰ ਚੁੱਕ ਕੇ ਲੈ ਕੇ ਗਏ ਆ। ਤੇ ਤੁਸੀਂ ਦੱਸੋ ਫਿਰ ਗੈਂਗਸਟਰ ਕੌਣ ਆ? ਜਿਹੜੇ ਹੱਥ ਜੋੜ ਕੇ ਵੋਟ ਮੰਗਦੇ ਉਹ ਗੈਂਗਸਟਰ ਆ ਕਿ ਜਾਂ ਜਿਹੜੇ ਪਰਚੇ ਕਰਾਉਂਦੇ, ਧੱਕੇਸ਼ਾਹੀ ਕਰਦੇ ਉਹ ਗੈਂਗਸਟਰ ਆ?
ਪਰ ਮੈਮ, ਇੱਕ ਗੱਲ ਹੋਰ ਚੀਜ਼ ਸਾਹਮਣੇ ਆਈ ਹੈ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਫੈਮਿਲੀ ਤੱਕਣ ਗਏ, ਮਤਲਬ ਫੈਮਿਲੀ ਦੇ ਬ੍ਰਦਰ ਜਿਸ ਤਰ੍ਹਾਂ ਤੁਹਾਡੇ ਨੇ, ਉਹਨਾਂ ਤੇ ਵੀ ਸਵਾਲ ਚੁੱਕੇ, ਕਹਿੰਦੇ ਜੀ ਧਰਮੀ ਫੌਜੀ ਜਿਹੜੇ ਨੇ ਉਹ ਤੇ ਸਾਹਮਣੇ ਨਹੀਂ ਆਏ ਅਜੇ ਤੱਕ, ਤੇ ਕਿਵੇਂ ਕਹਿ ਰਹੇ ਕਿ ਧਰਮੀ ਫੌਜੀ ਦਾ ਪਰਿਵਾਰ ਹੈ?
ਵੇਖੋ ਜੀ, ਬਕਾਇਦਾ ਜਿਹੜਾ ਵਾ ਸਰਟੀਫਿਕੇਟ ਉਹਨਾਂ ਦੇ ਜਿਹੜੇ ਆ ਉਹ ਇੰਟਰਨੈਟ ਤੇ ਹੈਗੇ ਆ, ਉੱਥੋਂ ਦੇਖ ਲੈਣ। ਤੇ ਮੈਂ ਕਹਿੰਦੀ ਆ, ਇਹੋ ਕਹਿੰਦੀ ਹੁੰਦੀ ਬਾਰ-ਬਾਰ, ਜਿਹੜਾ ਹੈ ਇੱਕ ਧਰਮੀ ਫੌਜੀ ਨੂੰ ਇੱਦਾਂ ਰੋਲਿਆ ਨਾ ਜਾਵੇ ਬਾਰ-ਬਾਰ ਕੁਐਸਚਨ ਪੁੱਟ ਕਰਕੇ। ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਹੈ ਕਿ ਕਿਸੇ ਪਾਰਟੀ ਨੇ ਧਰਮੀ ਫੌਜੀ ਦੀ ਬਾਂਹ ਫੜੀ ਤੇ ਤੁਸੀਂ ਐਲੀਗੇਸ਼ਨ ਲਾਈ ਜਾ ਰਹੇ ਹੋ।
ਉਹ ਕਹਿੰਦੇ ਇੰਨੇ ਸਾਲ ਬਾਅਦ ਕਿਉਂ ਯਾਦ ਆਇਆ ਅਕਾਲੀ ਦਲ ਨੂੰ?
ਵੇਖੋ ਜੀ, ਤੁਹਾਨੂੰ ਤੇ ਉਹ ਵੀ ਨਹੀਂ ਯਾਦ ਆਇਆ, ਤੁਸੀਂ ਆਪਣਾ ਹੀ ਦੱਸ ਦਿਓ, ਤੁਹਾਨੂੰ ਕੋਈ ਕਿਸੇ ਨੂੰ ਯਾਦ ਆਇਆ? ਤੁਹਾਡੀਆਂ ਪਾਰਟੀਆਂ ਨੇ ਤਾਂ ਉਦੋਂ ਅਟੈਕ ਕਰਾਤੇ ਸੀਗੇ 1984 ਵਿੱਚ, ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਸੀਗੀ ਉਹਨਾਂ ਨੇ ਬਾਂਹ ਫੜੀ ਤੇ ਉਹਨਾਂ ਨੇ ਧਰਮੀ ਫੌਜੀ ਦਾ ਨਾਂ ਦਿੱਤਾ। ਤੁਹਾਡੀਆਂ ਪਾਰਟੀਆਂ ਤਾਂ ਗੱਦਾਰ ਕਹਿੰਦੀਆਂ ਸੀਗੀਆਂ।
ਤੇ ਇੱਕ ਹੋਰ ਸਵਾਲ ਆ ਰਿਹਾ ਕਿ ਜਿਸ ਤਰੀਕੇ ਨਾਲ ਮਜੀਠੇ ਹਲਕੇ, ਉੱਥੇ ਕਿਵੇਂ ਪਹੁੰਚ ਗਏ ਤੁਸੀਂ? ਕਿਉਂਕਿ ਅਗਰ ਤੁਸੀਂ ਆਪਣੇ ਤਰਨਤਾਰਨ ਹਲਕੇ ਸੀ ਤਾਂ ਮਜੀਠੇ 'ਚ ਕਿਵੇਂ ਤੁਹਾਡਾ ਨਾਮ ਵੱਜ ਗਿਆ?
ਵੇਖੋ ਜੀ, ਪਹਿਲੋਂ ਇਹਨਾਂ ਨੇ ਤਰਨ ਤਾਰਨ 'ਚ ਕਰਵਾ ਕੇ ਵੇਖ ਲਿਆ, ਜ਼ੋਰ ਲਵਾ ਕੇ ਵੇਖ ਲਿਆ, ਪਰਚਾ ਕਰਾਤਾ। ਇਹਨਾਂ ਨੂੰ ਲੱਗਾ ਕਿ ਇੱਥੇ ਜਿਹੜੀ ਆ ਅੱਗੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਚੱਲ ਗਈ ਹੋਈ ਆ ਤੇ ਅਸੀਂ ਦੂਸਰੇ ਹਲਕੇ ਤੇ ਸਾਡੇ ਇੱਕ ਮੈਂ ਦੱਸ ਦਿੰਦੀ ਆ, ਮੇਰੇ ਤੇ ਇਕੱਲੇ ਨਹੀਂ ਦੂਸਰੇ ਹਲਕੇ 'ਚ ਪਰਚਾ ਕੀਤਾ ਇਹਨਾਂ ਨੇ, ਸਾਡਾ MC ਆ, ਮੌਜੂਦਾ MC ਆ, ਉਹਦੇ ਤੇ ਜਿਹੜਾ ਬਟਾਲੇ ਜਾ ਕੇ ਪਰਚਾ ਕੀਤਾ ਆ। ਵੀ ਸਾਡਾ ਇੱਥੇ ਨਾਮ ਨਾ ਖਰਾਬ ਹੋਵੇ।
ਕਾਰਨ ਕੀ ਹੈ? ਮਤਲਬ ਅਕਾਲੀ ਦਲ ਇੰਨਾ ਬਦਨਾਮ ਹੈ ਕਿ ਜਾਂ ਅਕਾਲੀ ਦਲ ਮਿਸਟਰ ਇੰਡੀਆ ਬਣ ਗਿਆ ਕਿ ਜਿਹੜਾ ਹਰ ਕਿਤੇ ਹਲਕੇ 'ਚ ਪਹੁੰਚ ਜਾਂਦਾ?
ਮੈਂ ਕਿਹਾ ਵੀ ਅਕਾਲੀ ਦਲ ਨੂੰ ਇਹ ਜਿਹੜਾ ਆ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਤਾ ਵੀ ਅਕਾਲੀ ਦਲ ਦੀ ਜਿਹੜੀ ਚੜ੍ਹਦੀ ਕਲਾ, ਸਾਡੇ ਵਰਕਰ ਚੜ੍ਹਦੀ ਕਲਾ 'ਚ, ਅਸੀਂ ਚੜ੍ਹਦੀ ਕਲਾ 'ਚ ਆ, ਇਹ ਚੜ੍ਹਦੀ ਕਲਾ ਇਹਨਾਂ ਨੂੰ ਜਿਹੜੀ ਆ ਹਜਮ ਨਹੀਂ ਹੋ ਰਹੀ, ਤਦ ਕਰਕੇ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ।
ਅੱਛਾ, ਤੁਹਾਡੀ ਰੇਕੀ ਹੋਈ?
ਮੈਂ ਕਿਹਾ ਹੁਣੇ ਤੁਸੀਂ ਦੇਖ ਲਓ, ਹੁਣੇ ਵੀ ਹੋ ਰਹੀ ਆ।
ਅੱਛਾ, ਤੁਹਾਡੇ ਤੇ ਇਸ ਰੇਕੀ ਦੇ ਲਾਲਜੀਤ ਭੁੱਲਰ ਦਾ ਮੈਂ ਹੁਣੇ ਬਿਆਨ ਲਿੱਤਾ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ it's a part of life, it's a part of strategy, it's a part of security, ਤੇ ਤੁਹਾਨੂੰ ਆਬਜੈਕਸ਼ਨ ਕਿਉਂ ਹੈ?
ਸਿਕਿਉਰਿਟੀ ਆ ਇਹ ਜਿਹੜੇ ਬੰਦੇ
ਉਹ ਕਹਿ ਰਹੇ, ਦੇਖੋ ਅਕਾਲੀ ਦਲ ਨੇ, ਦੇਖੋ ਪੱਖ ਲੈਣਾ ਜ਼ਰੂਰੀ ਹੈ ਔਰ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਰਹੇ ਆ। ਲਾਲਜੀਤ ਭੁੱਲਰ ਨੇ ਬਿਆਨ ਦਿੱਤਾ ਕਿ it's a part of security.
ਅੱਛਾ, ਜੇ ਸਿਕਿਉਰਿਟੀ ਆ ਤਾਂ ਫਿਰ ਆਪਣੀ ਨੰਬਰ ਪਲੇਟ ਜਿਹੜੀ ਹੁਸ਼ਿਆਰਪੁਰ ਦੀ ਮੋਟਰਸਾਈਕਲ ਦੀ ਕਿਉਂ ਲਾ ਕੇ ਆ ਰਹੇ ਆ ਬਾਰ-ਬਾਰ ਪਿੱਛੇ? ਫਿਰ ਮਹਾਰਾਸ਼ਟਰ ਦੀਆਂ ਗੱਡੀਆਂ ਕਿਉਂ ਆ ਰਹੀਆਂ ਵਾ ਪਿੱਛੇ? ਜੇ ਸਿਕਿਉਰਿਟੀ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਵਾ ਸਾਡੇ ਲਈ ਸੇਫ ਆ। ਇਹੋ ਜਿਹੀ ਸਿਕਿਉਰਿਟੀ ਸਾਨੂੰ ਨਹੀਂ ਚਾਹੀਦੀ।
ਉਹ ਮੁੰਡੇ ਕੌਣ ਸੀ? ਉਹ ਪੁਲਿਸ ਦੇ ਬੰਦੇ ਸੀ ਜਾਂ ਤੁਸੀਂ ਵੀ ਆਪਣੇ ਲੈਵਲ ਤੇ ਪਤਾ ਕਰਾਇਆ ਹੋਗਾ, ਕਿਉਂਕਿ ਤੁਸੀਂ ਵੀ ਸੱਤਾ 'ਚ ਰਿਹਾ ਅਕਾਲੀ ਦਲ?
ਵੇਖੋ ਜੀ, ਅਸੀਂ ਉਹਨਾਂ ਤੋਂ ਪੁੱਛਿਆ ਗਿਆ, ਉਹਨਾਂ ਤੋਂ ਅਟੈਂਡੀ ਕਾਰਡ ਜਿਹੜੇ ਆ ਉਹ ਪੁੱਛੇ ਗਏ ਤੇ ਉਹਨਾਂ ਨੇ ਉਹ ਵੀ ਨਹੀਂ ਦਿਖਾਏ।
ਆਇਡੈਂਟੀਟੀ ਤੇ ਦਿਖਾਓ ਤੁਸੀਂ, ਉਹ ਵੀ ਜਿਹੜਾ ਆ ਉਹਨਾਂ ਨੇ ਲੁਕਾ ਕੇ ਰੱਖਿਆ। ਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੈ। ਮੈਨੂੰ ਤੇ ਰੈਲੀ ਜਿਹੜੀ ਸਾਡੀ ਕੱਲ੍ਹ ਹੋਈ ਆ, ਉੱਥੇ ਵੀ ਪਹੁੰਚਣ ਤੋਂ ਰੋਕ ਲਾਉਣ ਦੇ ਸੀਗੇ, ਤੇ ਆਪਾਂ ਫਿਰ ਵੀ ਚੜ੍ਹਦੀ ਕਲਾ 'ਚ ਰਹਿੰਦੇ ਹਾਂ ਤੇ ਅਸੀਂ ਉੱਥੇ ਪਹੁੰਚ ਗਏ ਹਾਂ। ਇਹ ਜਿੰਨਾ ਮਰਜ਼ੀ ਦਬਾ ਲੈਣ, ਅਸੀਂ ਜਿਹੜਾ ਚੜ੍ਹਦੀ ਕਲਾ 'ਚ ਰਹਿਣਾ ਆ ਤੇ ਬਸ 11 ਤਰੀਕ ਨੂੰ ਜਿਹੜਾ ਹੈ ਸੱਚੇ ਪਾਤਸ਼ਾਹ ਨੇ ਸੱਚ ਦੀ ਸੁਣਵਾਈ ਕਰਨੀ ਹੈ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਇੱਕ ਨੰਬਰ ਆ ਚੁੱਕੇ ਹਾਂ, ਤੁਸੀਂ ਲੜਾਈ 2-3 ਦੀ ਲੜਦੇ ਪਏ ਹੋ ਮਨਦੀਪ ਹਰਾਂ ਦੇ ਨਾਲ ਤੇ 4-5 ਦੀ ਲੜਾਈ ਕਾਂਗਰਸ ਤੇ ਬੀਜੇਪੀ ਆਪਸ 'ਚ ਲੜ ਰਹੀ ਹੈ।
ਜੇ ਇੱਕ ਨੰਬਰ ਤੇ ਆ ਚੁੱਕੇ ਆ ਤੇ ਫਿਰ ਉਹ ਨੀਤੀ ਕਿਉਂ ਅਪਣਾ ਰਹੇ ਆ ਸਾਮ ਦਾਮ ਦੰਡ ਭੇਦ ਵਾਲੀ?
ਹੂੰ
ਪਰਚੇ ਕਿਉਂ ਕਰਾ ਰਹੇ ਆ, ਨਜਾਇਜ਼ ਬੰਦੇ ਕਿਉਂ ਚੁਕਾ ਰਹੇ ਆ? ਹੱਥਾਂ ਪੈਰਾਂ ਦੀ ਬਣੀਆਂ ਹੋਈਆਂ ਨਾ, ਤਦ ਹੀ ਕਰ ਰਹੇ ਆ।
ਹੂੰ ਹੂੰ ਤੇ ਤੁਸੀਂ ਕਿਸ ਤਰ੍ਹਾਂ, ਤੁਸੀਂ ਐਜ਼ ਏ ਫੋਰਨ ਰਿਟਰਨ ਕਿਸ ਤਰ੍ਹਾਂ ਇੰਡੀਅਨ ਇਲੈਕਸ਼ਨਸ ਨੂੰ ਦੇਖਦੇ ਹੋ? ਇੱਕ ਮੇਰਾ ਸਵਾਲ ਹੈ, ਕਿਉਂਕਿ ਉੱਥੇ ਵੀ ਤੁਸੀਂ ਕਾਫੀ ਕੁਝ ਦੇਖਿਆ ਔਰ ਇੱਥੇ ਬਿਲਕੁਲ ਆਪੋਜ਼ਿਟ ਹੈ ਇਸ ਤੋਂ।
ਆਪੋਜ਼ਿਟ ਹੈਗਾ ਆ। ਉੱਥੇ ਜਿਹੜਾ ਹੈ ਹਰੇਕ ਬੰਦੇ ਨੂੰ ਆਪਣਾ ਜਿਹੜਾ ਆ ਪੱਖ ਰੱਖਣ ਦਾ ਮੌਕਾ ਮਿਲਦਾ ਆ।
ਹੂੰ
ਇੱਥੇ ਜਿਹੜਾ ਤੁਸੀਂ ਦੇਖ ਲਓ, ਕਈ ਜਿਹੜੀਆਂ ਪਾਰਟੀਆਂ ਵਾ, ਮਤਲਬ ਕਿ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਹੋਈਆਂ ਉਹਨਾਂ ਨੇ, ਲਾਅ ਐਂਡ ਆਰਡਰ ਨੂੰ ਬਿਲਕੁਲ ਉਹ ਮੰਨਦੇ ਨਹੀਂ ਆ।
ਹੂੰ ਹੂੰ
ਫਿਰ ਵੀ ਮੈਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਵਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਉਹਨਾਂ ਨੇ ਇੱਥੇ ਸਾਡੀ ਗੱਲ 'ਤੇ ਧਿਆਨ ਦਿੱਤਾ ਅਤੇ ਜਿਹੜੇ ਰਵਜੋਤ ਕੌਰ ਸੀਗੇ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਆ, ਜਿਨ੍ਹਾਂ ਨੇ ਨਜਾਇਜ਼ ਪਰਚੇ ਪਾਏ ਆ, ਅਤੇ ਉਹਨਾਂ ਨੂੰ ਉਹਨਾਂ ਨੇ ਤਬਾਦਲੇ ਦਾ ਜਿਹੜਾ ਦਿੱਤਾ ਸੀਗਾ, ਪਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਹੂੰ ਉਹ ਕਾਂਗਰਸ ਕਹਿ ਰਹੀ ਸ਼ੋਅ ਆਫ ਲੈ ਰਹੀ ਹੈ ਅਕਾਲੀ ਦਲ, ਔਰ ਸ਼ਿਕਾਇਤ ਅਸੀਂ ਵੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਸੀ ਔਰ ਸਾਡੀ ਸ਼ਿਕਾਇਤ ਦੇ ਉੱਤੇ ਜਿਹੜਾ ਹੈਗਾ ਡਾਕਟਰ ਰਵਜੋਤ ਕੌਰ ਬਦਲੇ ਗਏ ਨੇ।
ਚਲੋ ਤੁਸੀਂ ਕਰਤੀ ਤੇ ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਤੇ ਜਸਟ ਸਿੰਪਲ ਤੁਹਾਨੂੰ ਕੁਐਸਚਨ ਕਰ ਰਿਹਾ।
ਹਾਂ, ਨਹੀਂ ਜੀ, ਇਹ ਬਾਦਲ ਸਾਹਿਬ ਨੇ ਕੀਤਾ ਆ। ਬਾਦਲ ਸਾਹਿਬ ਨੇ ਅਪੀਲ ਕੀਤੀ ਆ ਇਲੈਕਸ਼ਨ ਕਮਿਸ਼ਨ ਨੂੰ ਕਿ ਇਸ ਵਾਰ ਜਿਹੜਾ ਆ ਧਿਆਨ ਦਿੱਤਾ ਜਾਵੇ, ਸਾਡੇ ਨਾਲ ਧੱਕੇਸ਼ਾਹੀ ਬਹੁਤ ਹੋ ਰਹੀ ਆ, ਕਿਉਂਕਿ ਸਾਰੀਆਂ ਪਾਰਟੀਆਂ ਰਲ ਕੇ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ 'ਤੇ ਹੀ ਟਾਰਗੇਟ ਕਰ ਰਹੀਆਂ ਵਾ, ਉਹਨੂੰ ਹੀ ਟਾਰਗੇਟ ਕਰ ਰਹੀਆਂ ਵਾ। ਤੇ ਮੈਂ ਇਲੈਕਸ਼ਨ ਕਮਿਸ਼ਨ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੀ ਜਿਹੜੀ ਆ ਸੁਣਵਾਈ ਕੀਤੀ।
ਅੱਛਾ, ਇਸ ਵਾਰ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋਇਆ ਔਰ ਪਹਿਲੀ ਵਾਰ ਹੋਇਆ ਕਿ ਨਵੇਂ ਉਮੀਦਵਾਰ ਨੂੰ ਵੇਖ ਕੇ ਇੱਕ ਝੰਡੇ ਥੱਲੇ ਇਕੱਠਾ ਹੋਇਆ।
ਅਕਾਲੀ ਦਲ ਇਕੱਠਾ ਸੀਗਾ ਪਹਿਲੋਂ ਵੀ, ਅਕਾਲੀ ਦਲ ਕਦੋਂ ਸੀ?
ਉਹ ਕਹਿੰਦੇ ਅਕਾਲੀ ਦਲ 'ਚ ਧੜੇ ਬੜੇ ਸੀ ਤੇ ਅਕਾਲੀ ਦਲ ਜਿਹੜਾ ਹੈਗਾ ਇਕਜੁੱਟ ਨਹੀਂ ਸੀ।
ਬਿਲਕੁਲ ਇਕਜੁੱਟ ਆ। ਤੁਸੀਂ ਵੇਖ ਲਓ ਸਾਡੇ ਕਿੰਨੇ MLA ਜਿਹੜੇ ਆ ਸਾਰੇ ਇੱਥੇ ਚੋਣ ਪ੍ਰਚਾਰ ਲਈ ਆਏ ਹੋਏ ਆ, ਸਾਰੇ ਜਿਹੜੇ ਆ ਇਕੱਠੇ ਹੀ ਆ।
ਹੂੰ
ਤਾਂ ਇਹ ਜਿਹੜਾ ਆ ਪਤਾ ਨਹੀਂ ਕਿਉਂ ਇਹ ਜਿਹੜਾ ਵਹਿਮ ਫੈਲਾ ਰਹੇ ਆ।
ਅੱਛਾ, ਲਾਸਟ ਸਵਾਲ ਹੈ, ਜਿਹੜੇ 2 ਦਿਨਾਂ ਨੂੰ ਕਿਵੇਂ ਵੇਖਦੇ ਹੋ ਕਿ ਜਿਹੜੇ 2 ਦਿਨ ਅਪਕਮਿੰਗ 2 ਡੇਜ਼ ਨੇ ਇਹਨੂੰ, ਕਿਉਂਕਿ ਜਿਸ ਤਰ੍ਹਾਂ ਤੁਸੀਂ ਧੱਕੇਸ਼ਾਹੀ ਦੇ ਆਰੋਪ ਲਾ ਰਹੇ ਹੋ, ਐਸਐਸਪੀ ਤੱਕ ਨੂੰ ਵੀ ਜਿਹੜਾ ਹੈ ਸਸਪੈਂਡ ਕਰਨ ਦੀ ਗੱਲ ਹੈਗੀ, ਇਹ 2 ਦਿਨਾਂ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, 2 ਦਿਨ ਜਿਹੜੇ ਹੈਗੇ ਆ, ਕੱਲ੍ਹ ਦਾ ਦਿਨ ਰਹਿ ਗਿਆ ਵਾ, ਪਰਸੋਂ ਜਿਹੜੀ ਆ ਚੋਣ ਪ੍ਰਚਾਰ ਆ, ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹੋ ਰਿਕੁਐਸਟ ਕਰੂੰਗੀ ਕਿ ਜਿੱਦਣ ਇਲੈਕਸ਼ਨ ਆ ਤੇ ਉੱਦਣ ਜਿਹੜਾ ਆ ਖਾਸ ਧਿਆਨ ਦਿੱਤਾ ਜਾਵੇ। ਜਿੱਦਾਂ ਤੁਸੀਂ ਪਹਿਲਾਂ ਸਾਡੀਆਂ ਅਪੀਲਾਂ ਨੂੰ ਸੁਣਿਆ ਵਾ, ਇਸ ਵਾਰ ਵੀ ਜਿਹੜਾ ਆ ਹੁਣ ਜਿਹੜਾ ਆ 11 ਤਰੀਕ ਨੂੰ ਜਿਹੜਾ ਖਾਸ ਧਿਆਨ ਰੱਖਿਆ ਜਾਵੇ, ਕੋਈ ਧੱਕੇਸ਼ਾਹੀ ਨਾ ਹੋਵੇ।
ਪੈਰਾਮਿਲਟਰੀ ਫੋਰਸ ਹੋਰ ਵਧਾਉਣ ਦੀ ਤੁਹਾਡੀ ਮੰਗ ਹੈ ਕਿ ਸੋ ਫੋਰਸ
ਬਿਲਕੁਲ ਬਿਲਕੁਲ, ਫੋਰਸ ਜਿਹੜੀ ਆ ਹੋਰ ਵਧਾਈ ਜਾਵੇ, ਕਿਉਂਕਿ ਜਿਹੜੇ ਪ੍ਰਸ਼ਾਸਨ ਜਿਹੜਾ ਆ ਉਹ ਜਿਹੜਾ ਵਾ ਸਾਡੀ ਸੁਣਵਾਈ ਚੰਗੀ ਤਰ੍ਹਾਂ ਨਹੀਂ ਕਰ ਰਿਹਾ, ਤੇ ਮੈਂ ਚਾਹੁੰਦੀ ਹਾਂ ਕਿ ਪੈਰਾਮਿਲਟਰੀ ਫੋਰਸ ਜਿਹੜੀ ਆ ਹੋਰ ਵਧਾਈ ਜਾਵੇ।
ਚੋਣ ਪ੍ਰਚਾਰ ਖਤਮ ਹੋਣ ਦੇ ਬਾਵਜੂਦ ਵੀ ਬਾਹਰੀ ਬੰਦੇ ਇਸ ਵੇਲੇ ਹਲਕੇ 'ਚ ਨੇ।
ਕਿਹੜੇ ਬਾਹਰੀ ਬੰਦੇ?
ਬਾਹਰੀ ਜਿਹੜੇ ਬਾਹਰ ਦੇ ਲੋਕ ਨੇ, ਸ਼ਹਿਰ ਤੋਂ ਬਾਹਰ ਦੇ ਲੋਕ ਨੇ, ਹਲਕੇ ਦੇ ਵਿੱਚ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ?
ਨਹੀਂ।
ਲਾਅ ਹੈ ਕਿ ਜੀ 5 ਵਜੇ ਤੋਂ ਬਾਅਦ ਛੱਡ
5 ਵਜੇ ਤੋਂ ਬਾਅਦ ਹੁਣ ਸਾਰੇ ਚੱਲ ਜਾਣਗੇ, ਇਹਦਾ ਮੈਨੂੰ ਪਤਾ ਨਹੀਂ ਆ। ਬਾਕੀ ਆਪਾਂ ਜਿਹੜਾ ਆ ਆਪਣਾ ਜਿਹੜਾ ਆ ਰੋਡ ਸ਼ੋਅ ਕਰਕੇ ਆਏ ਆ ਹੁਣੇ, ਤੇ ਵਾਹਿਗੁਰੂ ਚੜ੍ਹਦੀ ਕਲਾ ਕਰਨੀ। Thank you.
ਸ਼ੁਕਰੀਆ। ਤਾਂ ਇਹ ਸਨ ਕੰਚਨਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਹੈ, ਤਾਂ ਖੁੱਲ੍ਹ ਕੇ ਵਿਚਾਰ ਰੱਖੇ ਨੇ ਔਰ ਜੋ ਵੀ ਇਸ ਵੇਲੇ ਹਿਕਮਤ ਅਮਲੀ ਚੱਲ ਰਹੀ ਹੈ, ਉਸ ਦੇ ਵਿੱਚ ਆਪਣੀ ਰਾਏ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, tarantaran.